ਮੈਂ ਉਹਨਾਂ ਲੋਕਾਂ ਦੇ ਚਰਨਾਂ 'ਚ ਸਾਫਾ ਲਾਣਾ ਚਾਹੁੰਦਾ, ਮਿੱਤਰ ਪਿਆਰੇ।
ਤਾਂ ਹੀ
मैं कह रहा हूं कि मैं मुझे याद है कि बच्चन साहब को दुआएं मौत के मुंह से खींच लाई थी। नूनी का किस्सा भी कुछ ऐसे ही है।
अब मैंने कैंप्स लगाए जब मेरी कीमोथेरेपी चल रही थी, तब भी मैंने कैंप्स लगाए और बारह बारह सौ बंदा आया और भगवान ने हिम्मत दी, मुझे शक्ति दी कि उस हालत में कि सुबह ऐसे मैंने कीमो लगाई है, मैं बारह घंटे खड़ के जब तक लास्ट मरीज मेरे को क्वेश्चन ना पूछ ले और मैं जवाब ना दे दूं, मैं वहां से हिली नहीं और वही कैंप जारी रखेंगे।
Seriously? मतलब ऐ- ऐसा ही है किस्सा। और- ਜੀ।
ਹਲਕਾ ਵੀ ਤੁਹਾਡਾ ਪਿਆਰ ਆ, ਹਲਕਾ ਵੀ ਤੁਹਾਡਾ ਪਿਆਰ ਆ, ਅ, ਪਰਿਵਾਰ ਆ। ਇਸ ਪਰਿਵਾਰ ਨੂੰ ਅ, ਉਹਨਾਂ ਦੀ ਕਦੋਂ ਸਾਰ ਲਓਗੇ ਜਾਂ ਉਹਨਾਂ ਦੇ
ਮੈਂ ਆਲਰੇਡੀ ਸ਼ੁਰੂ ਕਰ ਚੁੱਕੀ ਹਾਂ।
ਨਹੀਂ ਸਾਰ ਲੈਂਦੇ।
ਤੁਸੀਂ ਵੀ ਮਤਲਬ
ਦੇਖੋ ਮਿੱਤਰ ਪਿਆਰੇ, ਮੈਂ ਅੱਜ ਕੋਈ ਸਿਆਸਤ ਦੀ ਗੱਲ ਨਹੀਂ ਕਰਨਾ ਚਾਹੁੰਦਾ।
ਮੈਂ ਉਦੋਂ ਹੀ ਸ਼ੁਰੂ ਕਰਤੀ ਸੀ ਜਦੋਂ ਹੀ ਮੈਂ ਆਈ।
ਨਹੀਂ ਨਹੀਂ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ।
ਉਹਨਾਂ ਦੀਆਂ ਵੀ ਬੜੀਆਂ ਦੁਆਵਾਂ।
ਇਹ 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 ਮੈਂ ਕੋਈ ਸਿਆਸਤ ਦੀ ਗੱਲ ਇਸ ਕਰਕੇ ਨਹੀਂ ਕਰਨਾ ਚਾਹੁੰਦਾ ਕਿ ਇਸ ਪ੍ਰੈਸ ਕਾਨਫਰੰਸ ਦੀ ਪਵਿੱਤਰਤਾ ਭੰਗ ਹੋ ਜਾਏਗੀ। The sanctity of this press conference will be gone. ਜਿੱਥੇ ਭਰੋਸਾ ਹੈ, ਮੈਂ ਉਹ ਗੱਲ ਕਰ ਰਿਹਾ।
ਤੁਹਾਨੂੰ ਜਿੱਥੇ
ਜਿੱਥੇ ਭਰੋਸਾ ਨਹੀਂ ਹੈ, ਮੈਂ ਉਹ ਉਹ ਗੱਲ ਛੇੜਨੀ ਨਹੀਂ ਚਾਹੁੰਦਾ। ਜੇ ਭਰੋਸਾ ਹੁੰਦਾ ਤੇ ਪੰਜਾਬ ਦਾ ਇਹ ਹਾਲ ਹੁੰਦਾ?
ਪਰ ਸਿੱਧੂ ਸਾਹਿਬ, ਲੱਗਦਾ ਨਹੀਂ ਮੁੱਦੇ ਮੁੱਦੇ ਅਸਲ ਇਹ ਨੇ।
ਹਾਂਜੀ।
ਤੁਸੀਂ ਕਹਿ ਰਹੇ ਹੋ ਕਿ ਪੋਲਿਟਿਕਸ ਦੀ ਗੱਲ ਨਹੀਂ ਕਰਨੀ, ਲੇਕਿਨ there are people who want you to come to back to politics.
ਦੇਖੋ।
Secondly, now you are free comparatively.
All right, okay, I'll answer this and no no other question. ਤੁਸੀਂ No, no, listen, listen.
When are you coming back to politics?
ਦੇਖੋ, I played cricket, commentary, motivational talks, election ਲੜੇ, ਮਤਲਬ ਸਤਰੰਗੀ ਜੀਵਨ ਜੀਆ, shows, Laughter Challenge, Bigg Boss, ਫਲਾਨਾ ਢਮਕਾਨਾ, ਮਤਲਬ you name it. I was not depending on anybody. ਉਹ ਮੇਰੀ ਆਪਦੀ ਪ੍ਰੋਵੈਸ ਸੀ, there was no dependence. ਲੇਕਿਨ ਇੱਥੇ ਪਾਰਟੀਆਂ ਦੀ ਹਾਈ ਕਮਾਂਡ ਹੁੰਦੀ, ਠੀਕ? ਹਾਈ ਕਮਾਂਡ ਜੋ ਫੈਸਲਾ ਕਰੇ, ਉਹਨਾਂ ਦੀਆਂ ਪਾਰਟੀਆਂ ਨੇ, ਸਮਝੇ ਨਹੀਂ? ਅਗਰ ਉਹ ਚਾਹਣਗੇ, ਠੀਕ ਹੈ, ਤੇ ਮੈਂ ਹਮੇਸ਼ਾ ਹੀ ਜ਼ਬਾਨ ਦਾ ਬੜਾ ਪੱਕਾ। ਜੇ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜ਼ਬਾਨ ਦਿੱਤੀ, ਮੰਤਰਾਲੇ ਛੱਡੇ, ਜ਼ਬਾਨ ਨਹੀਂ ਛੱਡੀ। ਤੇ ਮੈਂ ਅੱਜ ਵੀ ਆਪਣੀ ਜ਼ਬਾਨ ਤੋਂ ਫਿਰੂੰਗਾ ਨਹੀਂ। ਧੌਣ ਲਹਿ ਜੂ, ਜ਼ਬਾਨ ਤੋਂ ਨਹੀਂ ਹਿੱਲੇਗਾ, ਕਿਉਂਕਿ ਜਿਸ ਬੰਦੇ ਦੀ ਜ਼ਬਾਨ ਨਹੀਂ, ਉਹਦਾ ਭਰੋਸਾ ਨਹੀਂ। ਜਿਹਦਾ ਭਰੋਸਾ ਨਹੀਂ, ਪੋਲਿਟਿਕਸ ਕੀ ਹੈ? ਕੈਰੈਕਟਰ, ਕੈਰੈਕਟਰ ਦੀ ਘਾਟ ਹੈ, ਕੈਰੈਕਟਰ ਕ੍ਰਾਈਸਿਸ ਹੈ। ਕੈਰੈਕਟਰ ਦੇ ਉੱਤੇ ਹੀ ਭਰੋਸਾ ਹੁੰਦਾ। ਜਿਨ੍ਹਾਂ ਦਾ ਕਿਰਦਾਰ ਨਹੀਂ, ਉਹਨਾਂ ਤੇ ਭਰੋਸਾ ਕਾਹਦਾ ਹੈ?
ਮਤਲਬ ਅੰਮ੍ਰਿਤਸਰੋਂ ਲੜੋ।
ਨਵਜੋਤ ਸਿੰਘ ਸਿੱਧੂ ਦਾ ਕੋਈ ਸਮਝੌਤਾ ਨਹੀਂ, ਸਮਝੇ ਨਹੀਂ? ਕੋਈ ਕਿਸੇ ਵੀ ਚੀਜ਼ ਦੇ ਨਾਲ ਕੋਈ ਸਮਝੌਤਾ ਨਹੀਂ। ਤਾਂ ਹੀ ਕਿਰਦਾਰ ਅੱਜ ਵੀ ਖੜਾ ਹੈ, ਤਾਂ ਹੀ ਵਿਸ਼ਵਾਸ ਬਣਿਆ ਹੋਇਆ।
ਬਸ ਇਹ ਮੁੱਦੇ ਇਹ ਨੇ, ਪਰ ਜੋ ਅੱਜ ਕੱਲ ਚੱਲ ਰਿਹਾ ਧਾਰਮਿਕ ਮੁੱਦੇ ਜਾਂ ਇੱਕ ਦੂਸਰੇ ਖਿਲਾਫ ਬਿਆਨਬਾਜ਼ੀਆਂ, ਲੱਗਦਾ ਨਹੀਂ ਇਹ ਮੁੱਦੇ ਅਸਲੀ ਜਿਨ੍ਹਾਂ ਤੇ ਜ਼ੋਰ ਦੇਣ ਦੀ ਲੋੜ ਹੈ?
ਤਾਂ ਹੀ- ਮਿੱਤਰ ਪਿਆਰੇ, ਮੁੱਦਾ ਮੁੱਦਾ ਅੱਜ ਦਾ ਕੈਂਸਰ ਹੈ ਮੇਰੀ ਘਰਵਾਲੀ ਦਾ। ਉਹ ਗੱਲਾਂ ਹੋ ਗਈਆਂ। Thank you very much, Gurudev. Okay, love you, love you.
ਜਦੋਂ ਜੇਲ੍ਹ ਸਿੱਧੂ ਸਾਹਿਬ,
ਹਾਂਜੀ, ਪਿਕਚਰ ਪਿਕਚਰ
ਸਿੱਧੂ ਸਾਹਿਬ, ਇੱਕ ਸਵਾਲ ਸਿੱਧੂ ਸਾਹਿਬ, ਤੁਸੀਂ ਮੈਡਮ ਨੂੰ ਜਦੋਂ ਕੈਂਸਰ ਡਿਟੈਕਟ ਹੋਇਆ,
ਜਦੋਂ ਜੇਲ੍ਹ ਦੇ ਵਿੱਚ, ਸਿੱਧੂ ਸਾਹਿਬ, ਜਦੋਂ ਜੇਲ੍ਹ 'ਚ ਪਤਾ ਲੱਗਾ।
ਹਾਂਜੀ ਹਾਂਜੀ,
ਤੁਸੀਂ you are shocked. ਮੈਡਮ ਬਿਲਕੁਲ ਹੁਣ ਠੀਕ ਹੋ ਗਏ ਨੇ, ਚਲੋ with the grace of God, ਤੁਹਾਡੀ ਸਾਰਿਆਂ ਦੇ ਐਫਰਟ ਦੇ ਨਾਲ। ਸਿੱਧ- ਕਦੋਂ ਸਿੱਧੂ ਵਾਪਸੀ ਕਦੋਂ ਕਰਨਗੇ ਪੋਲਿਟਿਕਸ ਦੇ ਵਿੱਚ?
ਮੈਂ ਤਾਂ ਪਹਿਲੇ ਦਿਨ ਤੋਂ ਆਪਣੇ ਬੱਚਿਆਂ ਨਾਲ, ਮੈਂ ਪਹਿਲਾਂ ਵੀ ਪੋਲਿਟਿਕਸ ਨਹੀਂ ਕੀਤੀ, ਮੈਂ ਹੁਣ ਵੀ ਸਿੱਧੂ ਸਿੱਧੂ
ਮੈਂ
ਦੇਖੋ
ਦੋਨੋਂ ਹੀ ਸਿੱਧੂ ਹੈ, ਚਾਹੇ ਉਹ ਉਹਦੇ ਲਈ ਕੰਮ ਕਰ ਲੇ, ਚਾਹੇ ਉਹਦੇ ਲਈ ਕੰਮ ਕਰ ਲੇ, ਪਰ ਬੱਚਿਆਂ ਦਾ ਪਿਆਰ ਹੈ।
ਹਾਂਜੀ ਹਾਂਜੀ
ਮੇਰੇ ਬੱਚੇ ਹੁਣ ਵੀ ਪਿੱਛੇ ਖੜੇ ਨੇ।
ਦੇਖੋ, ਸਿੱਧੂ ਸਿੱਧੂ ਦੋਨੋਂ ਬਿਲਕੁਲ ਨਹੀਂ ਹੈ, ਜ਼ਿਆਦਾ ਤਕੜਾ ਸਿੱਧੂ ਹੈ।
ਜਦੋਂ ਮੈਂ ਵਾਪਸ ਬੁਲਾਇਆ, ਸੋ ਜਿੱਦਨ ਜਿੱਦਨ ਦੀ ਮੈਂ ਵਾਪਸ ਆਈ ਹਾਂ, ਦਸ ਵਜੇ ਮੈਂ ਦਫ਼ਤਰ 'ਚ ਬੈਠੀ ਹੁੰਨੀ ਹਾਂ।
ਮੈਡਮ ਨਾਲ ਬੈਠੇ ਨੇ, ਨਾਲ ਬੈਠੇ ਨੇ ਬੱਚੇ।
ਨਹੀਂ, ਦੋ ਢਾਈ ਸਾਲ ਬਾਅਦ ਨਹੀਂ, ਮੈਂ ਜੇਲ੍ਹ, ਨਹੀਂ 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 ਨਹੀਂ, ਡੇਢ ਸਾਲ ਪਹਿਲਾਂ ਮੈਂ ਜੇਲ੍ਹ ਚੋਂ ਨਿਕਲਿਆ, ਮੈਂ ਅਪ੍ਰੈਲ ਚ
ਸਿੱਧੂ ਸਾਹਿਬ, ਉਹ ਸਿੱਧੂ ਸਾਹਿਬ,
ਹਾਂ,
ਅਪ੍ਰੈਲ ਚ ਨਿਕਲਿਆ, ਠੀਕ ਹੈ। ਇਹਦਾ ਆਪਰੇਸ਼ਨ ਜਿਹੜਾ ਹੈਗਾ, ਸੋ ਮੈਨੂੰ ਡੇਢ ਸਾਲ ਵੀ ਨਹੀਂ ਹੋਇਆ ਹਲੇ। ਮਤਲਬ ਉਹ ਉਹ ਸਾਰਾ ਟਾਈਮ ਮੈਂ ਕਿਹਾ ਜੇ ਮੈਂ ਇਹ ਪਰਿਵਾਰ ਨਹੀਂ ਠੀਕ ਕਰਦਾ, ਵੱਡੇ ਪਰਿਵਾਰ ਦਾ ਕੀ ਕਰੂੰ?
ਉਹ ਕਿੰਨਾ ਕੁ ਟਫ ਸਮਾਂ ਸੀ ਸਿੱਧੂ ਸਾਹਿਬ, ਜੋ ਜੇਲ੍ਹ 'ਚ ਪਤਾ ਲੱਗਾ, ਕਿੰਨਾ ਕੁ ਟਫ ਸੀਗਾ?
ਹੁਣ ਹੁਣ ਤੂੰ ਜੇਲ੍ਹ ਵੱਲ ਨਾ ਜਾ ਮਿੱਤਰਾ, ਮੈਂ ਉਹਦਾ ਜਵਾਬ ਦੇ ਚੁੱਕਿਆ।
ਹਾਂ,
ਪਰ ਸਰ ਤੁਹਾਡੀ ਸਰ ਤੁਸੀਂ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ, ਲੇਕਿਨ ਆਪਣਾ ਮੈਂਟਲ ਕਿੱਦਾਂ ਦਾ ਸੀਗਾ? ਤੁਸੀਂ ਆਪ ਕੀ ਮਹਿਸੂਸ ਕੀਤਾ?
ਦੇਖੋ, ਮੈਂ ਇੱਕੋ ਚੀਜ਼ ਮਹਿਸੂਸ ਕੀਤਾ ਅੱਜ ਅੱਜ ਇਸ ਪ੍ਰੈਸ ਕਾਨਫਰੰਸ ਲਈ ਕਿ ਜੇ ਇਹਨਾਂ ਚੀਜ਼ਾਂ ਨੂੰ ਮੈਂ ਸ਼ੇਅਰ ਕਰ ਸਕਾਂ, ਜਿਹੜੇ ਮੇਰੇ ਵੀਰ ਜਿਨ੍ਹਾਂ ਨੂੰ ਲੱਗਦਾ ਹੈ ਕਿ भाई कैंसर हो गया, अब खत्म, उनमें आस आ जाएगी, उनमें विश्वास आ जाएगा। और वो ये वो ये वो लोग नहीं है कि जिनके पास करोड़ों रुपए हैं, जिनके पास बैंक बैलेंस है। ये इलाज हिंदुस्तान में हुआ है, हिंदुस्तान के सरकारी अस्पताल में हुआ है। ये नहीं, मैं फिर बोल रहा हूं, ये स्लोन कैटरिंग में नहीं हुआ ये इलाज।
ਸਿੱਧੂ ਸਾਹਿਬ,
इसलिए मैं उनको विश्वास दिलाना चाहता हूं कि भाई कैंसर can be defeated, लेकिन एक प्रोसेस है उसका, उस प्रोसेस को आप फॉलो करो। मैं इतना तुम्हें कह सकता हूं आज और चैलेंज से कह सकता हूं, कैंसर के लिए कोई मुझसे इंफॉर्मेशन चाहिए होगी, it will be on everything that I own। मेरा जो भी ये भी कैंप्स लगाएगी और इसके लिए मतलब कोई किसी से, और ये अगर इस इस प्रेस कॉन्फ्रेंस से दस लोगों का भी फायदा हो गया तो मैं समझूंगा कि I am an instrument of God's goodwill।
नहीं, मैं भी कैंप्स लगाऊंगी, सारे हिस्से में कैंप्स लगाऊंगी, कॉन्टिन्यूअस कैंप्स लगेंगे।
Sidhu ਸਾਹਿਬ, ਮੇਰਾ ਫਿਰ ਸਿੱਧੂ ਸਾਹਿਬ, ਉੱਥੇ ਸਿੱਧੂ ਸਾਹਿਬ,
ਹੈਲਪਲਾਈਨ ਦਾ ਤੁਹਾਡੇ ਨਾਲ ਸੰਪਰਕ।
ਭੰਡਾਰੀ ਸਾਹਿਬ,
इससे बड़ी हेल्पलाइन कोई नहीं है। भंडारी साहब, मैं इन्होंने जवाब देना चाहना पॉल नूं, इससे बड़ी हेल्पलाइन कोई नहीं है कि जिस डाइट से आफ्टर इलाज तो हर बंदा करवा रहा है, ठीक है, जिस डाइट से नोनी रिकवर की है, जो चीजों को छोड़ के नोनी रिकवर की है, जो चीजें इंफ्लेमेशन क्रिएट करती हैं, जिस पे कोई पैसा नहीं लगता है, वो चीजें अगर आप इनकलकेट करें, कैंसर हो भी नहीं सकता,
आप अभी शुरू कर दो, आपको कभी हो ही नहीं सकता ना लिवर खराब होगा ना कैंसर होगा।
कैंसर होगा ही नहीं। और मैं तुम्हें फिर बोल रहा हूं, कैंसर की प्रिवेंशन जो है, अगर आप उसको फर्स्ट स्टेज पे पकड़ लोगे या उसको प्रिवेंट कर लोगे, वो कहीं ज्यादा अच्छा है।
ਸਿੱਧੂ ਸਾਹਿਬ, ਅੱਜ ਪੈਟ ਸਕੈਨ ਕਰਾਇਆ, ਬਿਲਕੁਲ ਰਿਪੋਰਟਾਂ ਠੀਕ ਹੈ।
ਪੈਟ ਸਕੈਨ ਬਿਲਕੁਲ, ਉਹ ਕਹਿੰਦੀ ਕਿਡਨੀ 'ਚ ਥੋੜਾ ਜਿਹਾ ਆਂਦਾ, ਹਰੇਕ ਦਾ ਹੀ ਆਂਦਾ, ਬਟ ਕਹਿੰਦੀ ਜਿੱਥੇ ਜਿਹੜਾ ਏਰੀਆ ਚੈਸਟ ਦਾ ਏਰੀਆ ਹੈ, not even a speck.
Not even a speck. ਇਹਦਾ ਮਤਲਬ ਇਹ ਨਹੀਂ ਇਹਦਾ ਮਤਲਬ ਇਹ ਨਹੀਂ ਵੀ ਇਹਨੂੰ ਮੈਂ ਚਿਪਸ ਖਾਣ ਦਊਂਗਾ, बिल्कुल नहीं।
ਵੈਨ ਸਿੱਧੂ ਸਾਹਿਬ,
इसका मतलब ये नहीं है। इसको एक चीट डे दूंगा और मैं चीट डे ज्ञानी की दुकान पे जाके मैं एक कप खुद, मेरी फेवरेट जगह है, मैं उसको इसको कचौड़ी की एक बाइट दूंगा, उसके बाद कद्दू का जूस मिलेगा,
ਹਾਂ, ਤੁਹਾਡੀ ਫੇਵਰਟ ਜਗ੍ਹਾ।
अच्छा, इसमें नहीं।
राइट।
ਕਦੋਂ ਵਾਪਸ ਕਰੋਗੇ?